ਜੀ, ਤੁਹਾਨੂੰ ਸਾਰਿਆਂ ਨੂੰ ਸੁਣਨਾ ਚਾਹੀਦਾ। ਛੋਟਾ ਜਿਹਾ ਪਿਆਰਾ ਜਿਹਾ ਬੱਚਾ ਸਾਡਾ ਇੱਕ, ਇਹਨੇ ਸਪੈਸ਼ਲ ਮੈਨੂੰ ਆਵਾਜ਼ ਮਾਰੀ, ਉਹ ਤੋਂ ਉੱਥੇ ਸਟਾਰਟ ਕਰੀ ਜਿੱਥੋਂ ਪਹਿਲਾਂ ਕੀਤਾ ਸੀ। ਸਾਰੀ ਸੰਗਤ ਤੁਹਾਨੂੰ ਸੁਣ ਰਹੀ ਆ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਜੀ, ਮੈਂ ਤੁਹਾਡਾ ਕਿਸ ਤਰੀਕੇ ਨਾਲ ਧੰਨਵਾਦ ਕਰਾਂ ਕਿ ਤੁਸੀਂ ਕੁੜੀਆਂ ਨੂੰ ਇੱਥੋਂ ਤੱਕ ਲਿਆਂਦਾ।
ਇਹਨੇ ਇਹ ਗੱਲ ਮੈਨੂੰ ਪਹਿਲਾਂ ਆਫ the mic ਆ ਕੇ ਕਹੀ ਸੀ। ਮੈਂ ਕਿਹਾ, ਪੁੱਤ, ਇਹ ਸਾਰਿਆਂ ਦੇ ਸਾਹਮਣੇ ਕਰ। ਇਹਦਾ ਪੁੱਤ ਕਾਰਨ ਪਤਾ ਕੀ ਹੈ ਬੱਚਿਆਂ ਨੂੰ ਇੱਥੇ ਤੱਕ ਲੈ ਕੇ ਆਉਣ ਦਾ? ਮੈਂ ਇਹ ਪਰਸਨਲੀ ਮੰਨਦਾ ਕਿ ਜਿਹੜੇ ਦੇਸ਼ ਦੀ, ਜਿਹੜੇ ਸੂਬੇ ਦੀ ਔਰਤ ਤਕੜੀ ਆ, ਉਹੀ ਦੇਸ਼ ਤੇ ਸੂਬਾ ਤਕੜਾ, ਕਿਉਂਕਿ ਇੱਕ ਤਾਂ ਤਾਕਤਵਰ ਔਰਤ ਆ ਜਿਹੜੀ, ਉਹੀ ਤਾਕਤਵਰ ਬੱਚੇ ਪੈਦਾ ਕਰਦੀ ਆ। ਮਾਂ 'ਚ ਜਿੰਨੀ ਤਾਕਤ ਆ, ਉਨੀ ਉਹ ਬੱਚਿਆਂ ਦੇ ਵਿੱਚ ਹੁੰਦੀ ਆ। ਇਹ ਰਿਐਲਿਟੀ ਆ। ਜਿਹੜੇ ਸੂਬੇ ਦੀਆਂ ਔਰਤਾਂ ਤਕੜੀਆਂ ਨੇ, ਉਹਨਾਂ ਦੇ ਪੁੱਤ ਤੇ ਧੀਆਂ ਸੂਰਮੇ ਪੈਦਾ ਹੁੰਦੇ ਨੇ। ਇਹ ਮੰਨਦੇ ਹੋ ਤੁਸੀਂ ਸਾਰੇ ਜੀ? ਮੇਰੀ ਵੀ ਇਹੀ ਸੋਚ ਆ। ਸੋ ਸਾਡਾ ਪਹਿਲਾ ਟਾਰਗੇਟ ਇਹੀ ਸੀ ਕਿ ਸਾਡੀਆਂ ਬੱਚੀਆਂ ਤਗੜੀਆਂ ਕਰੋ, ਜਿਹੜੀਆਂ ਖੁਦ ਚੈਂਪੀਅਨ ਬਣਨਗੀਆਂ, ਅੱਗੇ ਜਾ ਕੇ ਚੈਂਪੀਅਨ ਬੱਚੇ ਪੈਦਾ ਕਰਨਗੀਆਂ ਤੇ ਉਹਨਾਂ ਨੂੰ ਵੀ ਚੈਂਪੀਅਨ ਬਣਨ ਲਈ ਹੀ ਜਿਹੜਾ ਉਤਸ਼ਾਹਿਤ ਕਰਨਗੀਆਂ। ਤਾੜੀਆਂ ਮਾਰ ਦਿਓ ਇੱਕ ਵਾਰੀ। ਉੱਤੇ ਮੈਂ
ਲਾਸਟ ਗੱਲ ਹੈ, ਮੇਰੇ ਕੋਚ ਸਾਹਿਬ ਵੀ ਤੁਹਾਡੀ ਬਹੁਤ ਇੱਜ਼ਤ ਕਰਦੇ ਨੇ, ਮੈਂ ਨਾਲ ਉਹਨਾਂ ਦੀ ਵੀ ਇੱਜ਼ਤ ਕਰਦੀ ਨਾ, ਤੁਹਾਡੀ ਵੀ ਬਹੁਤ ਜ਼ਿਆਦਾ ਇੱਜ਼ਤ ਕਰਦੀ।
ਜੇ ਮੈਂ ਤੁਹਾਨੂੰ ਇੱਕ ਸਵਾਲ ਪੁੱਛਾਂ ਕਿ ਇੰਨੀ ਛੋਟੀ ਉਮਰ ਦੇ ਵਿੱਚ ਇੰਨੀਆਂ ਸਿਆਣੀਆਂ ਗੱਲਾਂ ਤੁਹਾਨੂੰ ਕਿੱਥੋਂ ਆਈਆਂ ਨੇ?
ਇੰਨੀਆਂ ਸਿਆਣੀਆਂ ਗੱਲਾਂ ਦੁੱਲਾ ਭਾਜੀ ਤੋਂ ਆਈਆਂ।
ਉਹ ਸਿਖਾਉਂਦੇ ਹੁੰਦੇ ਆ?
ਹਾਂਜੀ, ਮੈਂ ਉਹਨਾਂ ਦੀਆਂ ਵੀਡੀਓਜ਼ ਦੇਖ ਦੇਖ ਕੇ ਸਿੱਖੀ ਆ ਉਸਤਾਦ ਦੀ ਇੱਜ਼ਤ ਕਰਨਾ।
ਆਹ ਦੇਖ ਲਓ ਯਾਰ, ਤਾੜੀਆਂ ਮਾਰੋ। ਦੇਖੋ ਤੁਸੀਂ, ਇਹ ਤੁਹਾਡੇ ਬੱਚੇ ਨੇ ਯਾਰ। ਪੁੱਤਰ, ਏਜ ਕਿੰਨੀ ਹੈ ਤੁਹਾਡੀ?
12 ਸਾਲ।
ਇਹ 12 ਸਾਲ ਦੀ ਬੱਚੀ ਬੋਲ ਰਹੀ ਆ, ਕੋਈ ਸਿਆਣਾ ਬੰਦਾ ਨਹੀਂ, ਬਹੁਤ ਵੱਡੀ ਉਮਰ ਦਾ। ਦੇਖੋ, ਕਹਿੰਦੀ ਕੋਚ ਦੀ, ਉਸਤਾਦ ਦੀ ਇੱਜ਼ਤ ਕਰਨੀ ਚਾਹੀਦੀ ਆ। ਜੇ ਤੁਸੀਂ ਇੱਜ਼ਤ ਕਰਨੀ ਸਿੱਖ ਗਏ ਪੁੱਤ, ਇੱਜ਼ਤ ਕਰਨ ਲਈ ਕਿਸੇ ਦੀ ਬਹੁਤ ਵੱਡਾ ਆਪਣੇ ਕੋਲ ਰੁਤਬਾ ਚਾਹੀਦਾ, ਉਹ ਤੁਹਾਡੇ ਕੋਲੇ ਹੈਗਾ। ਔਰ ਰਹੀ ਗੱਲ ਕਿ ਬੱਚਿਆਂ ਨੂੰ ਅੱਗੇ ਲੈ ਕੇ ਜਾਣ ਦੀ, ਜਿੰਨਾ ਟਾਈਮ ਸਾਡੇ ਸਾਹ ਚੱਲਦੇ ਨੇ, ਤੁਹਾਡੇ ਲਈ ਲੜਾਈ ਇਹ ਲੜਦੇ ਰਹਾਂਗੇ ਔਰ ਇਹ ਪ੍ਰਮਾਤਮਾ ਦਾ ਹੁਕਮ ਆ। ਤੁਸੀਂ ਬਸ ਮਿਹਨਤ ਕਰਦੇ ਰਹੋ, ਆਉਣ ਵਾਲਾ ਸਮਾਂ ਤੁਹਾਡਾ ਬੱਚਿਆਂ ਦਾ, ਠੀਕ ਆ? ਔਰ ਜਿਹੜੀ ਤੁਹਾਡੀ ਇਹ ਸਿੱਖਿਆ, ਇਹ ਸਿੱਖਿਆ ਇੱਦਾਂ ਹੀ ਬਰਕਰਾਰ ਰੱਖਣੀ ਆ, ਠੀਕ ਆ? ਜ਼ਿੰਦਗੀ 'ਚ ਕਿਤੇ ਵੀ ਜਾਓ, ਬਸ ਇਹ ਮਾਈਂਡਸੈਟ ਕਦੇ ਨਹੀਂ ਛੱਡਣਾ ਜਿਹੜਾ ਅੱਜ ਆ ਤੁਹਾਡੇ ਕੋਲੇ। ਜਿਹੜੀਆਂ ਚੀਜ਼ਾਂ ਤੁਸੀਂ 13 ਸਾਲ ਦੀ, 12 ਸਾਲ ਦੀ ਉਮਰ 'ਚ ਸਿੱਖੀ ਬੈਠੇ ਹੋ ਨਾ, ਇਹ 70-70 ਸਾਲ ਦੀਆਂ ਕਈ ਔਰਤਾਂ ਕੋਲੇ ਵੀ ਹੈ। ਤਾੜੀਆਂ ਮਾਰ ਦਿਓ ਇੱਕ ਬੱਚੀ ਲਈ ਯਾਰ।
ਤੁਹਾਨੂੰ ਮਿਲ ਕੇ ਮੈਨੂੰ ਬਹੁਤ ਵਧੀਆ ਲੱਗਿਆ।
ਮੈਨੂੰ ਤੁਹਾਨੂੰ ਮਿਲ ਕੇ ਵਧੀਆ ਲੱਗਿਆ। ਸ਼ਾਬਾਸ਼, ਵੈਰੀ ਗੁੱਡ। ਬੈਸਟ, ਤਾੜੀਆਂ ਮਾਰ ਲਓ ਬੱਚੀ ਲਈ।